ਮਹਾਰਾਜਾ ਰਣਜੀਤ ਸਿੰਘ ਸ਼ੇਰ-ਏ-ਪੰਜਾਬ ਦੀ ਵਰਸੀ ਮਨਾਉਣ ਦੇ ਲਈ ਸਿੱਖ ਜਥਾ ਪਾਕਿਸਤਾਨ ਜਾਣ ਦੇ ਲਈ ਹੋਵੇਗਾ ਰਵਾਨਾ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ اٹਾਰੀਵਾਗਾ ਸਰਹੱਦ ਰਾਹੀਂ ਇਹ ਜਥਾ ਪਾਕਿਸਤਾਨ ਦੇ ਲਈ ਹੋਵੇਗਾ ਰਵਾਨਾ ਮਹਾਰਾਜਾ ਰਣਜੀਤ ਸਿੰਘ ਦੀ ਵਰਸੀ ਮੌਕੇ ਪਾਕਿਸਤਾਨ ਜਾਣ ਲਈ 316 ਸਰਦਾਲੂਆਂ ਨੂੰ ਮਿਲੇ ਵੀਜ਼ੇ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਤੋਂ 21 ਜੂਨ ਨੂੰ ਰਵਾਨਾ ਹੋਵੇਗਾ ਸਿੱਖ ਸਰਦਾਲੂਆਂ ਦਾ ਜਥਾ ਉਨ੍ਹਾਂ ਕਿਹਾ ਕਿ ਸਿੱਖ ਸਰਦਾਲੂਆਂ ਦਾ ਜਥਾ 21 ਜੂਨ ਨੂੰ ਰਵਾਨਾ ਹੋ ਕੇ ਪਾਕਿਸਤਾਨ ਸਿਤ ਆਪਣੇ ਗੁਰੂ ਧਾਮਾਂ ਦੇ ਦਰਸ਼ਨ ਕਰਨ ਤੋਂ ਬਾਅਦ 30 ਜੂਨ ਨੂੰ ਮੁੜ ਭਾਰਤ ਵਾਪਸ ਪਰਤੇਗਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹਰ ਸਾਲ ਦੀ ਤਰ੍ਹਾਂ ਸ਼ੇਰੇ ਪੰਜਾਬ ਮਹਾਰਾਜ ਜੀ ਦੀ ਜਨਮ ਵਰਸੀ ਤੇ ਵਿਸ਼ੇਸ਼ ਰੂਪ ਜਥਾ ਭੇਜਿਆ ਜਾ ਰਿਹਾ ਇਹ ਜਥਾ 21 ਤਰੀਕ ਨੂੰ ਪਾਕਿਸਤਾਨ ਲਈ ਰਵਾਨਾ ਹੋਵੇਗਾ ਜਿੱਥੇ ਇਹ ਗੁਰਦੁਰਾ ਨਨਕਾਣਾ ਸਾਹਿਬ ਗੁਰਦੁਰਾ ਪੰਜਾ ਸਾਹਿਬ ਗੁਰਦੁਰਾ ਕਰਤਾਰਪੁਰ ਸਾਹਿਬ ਦੇ ਦਰਸ਼ਨ ਕਰਨ ਉਪਰੰਤ 28 ਤਰੀਕ ਨੂੰ ਮਹਾਰਾਣੀ ਜੀ ਸਿੰਧੀ ਦੀ ਵਰਸੀ ਆ ਉਹ ਮਨਾ ਕੇ 30 ਤਰੀਕ ਨੂੰ ਵਾਪਸ ਆਏਗਾ ਇਹ ਜਿਥਾ ਜਿਹੜਾ ਲਗਭਗ 340 ਨਾਂ ਅਸੀਂ ਜਥਰੀ ਭੇਜੇ ਸੀਗੇ ਜਿੱਚੋਂ 300 23 ਵਿਜੇ ਸਾਨੂੰ ਮਿੜਿਆ ਤੇ 17 ਨਾਂ ਕੱਟੇ ਗਏ ਅਸੀਂ ਭਾਵੇਂ ਕਿ 23 ਨਾਂ ਕੱਟੇ ਗਏ ਨੇ ਪਰ ਜਿੰਨੀ ਪਿਛਲੀ ਵਾਰ ਜਿੰਨੇ ਵੱਡੀ ਪੱਧਰ ਤੇ ਨਾਂ ਕੱਟੇ ਸੀ ਅਸੀਂ ਸਰਕਾਰ ਦਾ ਧੰਵਾਦ ਕਰਦੇ ਆ ਕਿ ਇਹਨਾਂ ਨਾਂ ਨਹੀਂ ਕੱਟੇ ਪਰ ਅਸੀਂ ਬੇਨਤੀ ਕਰਦੇ ਕਿ ਇਹ ਵੀ ਨਾਂ ਨਹੀਂ ਕੱਟੇ ਜਾਣੇ ਚਾਹੀਦੇ ਕਿਉਂਕਿ ਜਿਹੜਾ ਜਿੰਨੇ ਵੀ ਪਾਸਪੋਰਟ ਦਿੱਤਾ ਹੁੰਦਾ ਉਹਦੀ ਸ਼ਰਤਾਂ ਹੁੰਦੀ ਕਿ ਮੈਂ ਜਿਹੜੇ ਵਿਛਲੇ ਗੁਰ ਧਾਮ ਨੇ ਪਾਕਿਸਤਾਨ ਦੇ ਉਹਨਾਂ ਦੇ ਮੈਂ ਦਰਸ਼ਨ ਕਰਕੇ ਆਵਾਂ ਪਰ ਜਦੋਂ ਨਾਂ ਕੱਟਿਆ ਜਾਂਦਾ ਤੇ ਉਹ ਸੰਗਤ ਦੇ ਮਨ 'ਚ ਬਹੁਤ ਰੋਸ ਪ੍ਰਗਟ ਹੁੰਦਾ ਕਿਉਂਕਿ ਐਟ ਟਾਈਮ ਤੇ ਨਾਂ ਕੱਟੇ ਜਾਣ ਨਾਲ ਵਾਕਿਆ ਹੀ ਦੁੱਖ ਹੁੰਦਾ ਹੈ ਕਿਉਂਕਿ ਉਹ ਆਪਣੇ ਵਿਛਲੇ ਗੁਰਤਾ ਮਾਧ ਦਰਸ਼ਨ ਕਰਨ ਚਾਹੁੰਦੇ ਹੁੰਦੇ ਆ ਤੇ ਉਹ ਨਾਂ ਕੱਟੇ ਜਾਣ ਕਰਕੇ ਉਹ ਦਰਸ਼ਨ ਤੋਂ ਵਾਂਝੇ ਰਹਿ ਜਾਂਦੇ ਆ ਇਸ ਲਈ ਮੈਂ ਬੇਨਤੀ ਕਰਦਾ ਕਿ ਜਿਹੜੇ ਨਾਂ ਕੱਟਨੇ ਹੋਣ ਸਰਕਾਰ ਨੇ ਉਹ ਪਹਿਲਾਂ ਹੀ ਕਿਉਂਕਿ ਲਿਸਟਾਂ ਗਈਆਂ ਹੁੰਦੀਆਂ ਨੇ ਤੇ ਜਦੋਂ ਵਿਜੇ ਲੱਗਨ ਦੀ ਜਦੋਂ ਪ੍ਰੋਸੈਸ ਚੱਲਦਾ ਉਸ ਤੋਂ ਪਹਿਲਾਂ ਜੇ ਵੈਰੀਫਾਈ ਕਰਕੇ ਤੇ ਨਾਂ ਛੱਡ ਦਿੱਤੇ ਜਾਣ ਤਾਂ ਜੋ ਮੌਕੇ ਤੇ ਜਿਹੜੇ ਨਾਂ ਕੱਟਨੇ ਔਖੇ ਹੋ ਜਾਂਦੇ ਆ ਪਹਿਰੀ ਕੱਲ ਦੇ ਨਾਂ ਕੱਟਣੇ ਨਹੀਂ ਚਾਹੀਦੇ ਜਿਹੜੀ ਜਾਂ ਤਾਂ ਜੋ ਸੰਗਤ ਵਤਵਾਦ ਪਾਕਿਸਤਾਨ ਜਿਹੜੇ ਸਤਿਗੁਰਤਾ ਆਪਣੇ ਉਹਨਾਂ ਦਰਸ਼ਨ ਕਰ ਸਕਣ ਇਹ ਜਿਹੜਾ ਜਤਾ 28 ਤਰੀਕ ਨੂੰ ਮਹਾਰਾਜ ਜੀ ਇਸਨੀ ਵਰਸੀ ਮਨਾ ਕੇ ਤੇ 30 ਜੂਨ ਨੂੰ ਜਿਹੜਾ ਉਹ ਵਾਪਸ ਪੰਜਾਬ ਆਏ ਜੀ ਤਾਂ ਵਿਸ਼ੇ ਤੌਰ ਤੇ ਕੀ ਕੀ ਪ੍ਰਬੰਧ ਜੋ ਸਕੱਦਰ ਸਾਹਿਬ ਕੀਤੇ ਗਏ ਨੇ ਉੱਥੇ ਜਿੱਤੇ ਵਕਤ ਵਿੱਚ ਜਿਹੜੇ ਉੱਥੋਂ ਦਾ ਪ੍ਰਬੰਧ ਰੈਸ਼ਦਾ ਦੇ ਲੰਗਰ ਦਾ ਉਹ ਲਗਭਗ ਸਾਰੇ ਹੀ ਪ੍ਰਬੰਧ ਪਾਕਿਸਤਾਨ ਕਮੇਟੀ ਕੋਲ ਆ ਤੇ ਕਿਉਂਕਿ ਲੰਗਰ ਦਾ ਪ੍ਰਬੰਧ ਦੀ ਜ਼ਿਆਦਾ ਸ਼ਿਕਾਇਤ ਆਉਂਦੀ ਰਹੀ ਹੈ ਲੱਗਦਾ ਕਿ ਉਹ ਠੀਕ ਹੋਣਗੇ ਤੇ ਰਾਹ ਜੀ ਕੋਈ ਮੁਸ਼ਕਲ ਨਹੀਂ ਆਏ ਆਉਣੀ ਕਿਉਂਕਿ ਜਸਾ ਛੋਟਾ ਆ ਇਹ ਕਰਕੇ ਮੈਨੂੰ ਲੱਗਦਾ ਨਹੀਂ ਕੋਈ ਰਾਹਸ ਦੀ ਕੋਈ ਮੁਸ਼ਕਲ ਆਵੇ ਸੰਗਤ ਨੂੰ ਕੀ ਬੇਨਤੀ ਕਰਨੀ ਚਾਹੂਗਾ ਜਿਹੜੀ ਜਾ ਰਹੀ ਹੈ ਇੱਥੇ ਸੰਗਤ ਨੂੰ ਇਹ ਬੇਨਤੀ ਆ ਕਿ ਆਪਣੇ ਗੁਰੂਤਾ ਮਾਹ ਦੇ ਦਰਸ਼ਨ ਵਾਲੇ ਜਾ ਰਹੇ ਨੇ ਤੇ ਗੁਰੂਤਾ ਮਾਹ ਦੇ ਦਰਸ਼ਨ ਹੀ ਕਾਰਨ ਉੱਥੇ ਜਿਹੜੇ ਤਰ੍ਹਾਂ ਕੋਈ ਵਾਧੂ ਸਮਾਨ ਜੋ ਲਿਆਉਣੇ ਆ ਜੋ ਕਿਸੇ ਮਣਕੇ ਉੱਥੇ ਰੋਗਦਾ ਆ ਉਹਦੇ ਨਾਲ ਸੰਗਤ ਦੀ ਜਿਹੜਾ ਆਮ ਭਵਸਾ ਕਿ ਕੰਮ 'ਚ ਬੜਾ ਦਬਾਅ ਪੈਂਦਾ ਹੈ ਕਰਕੇ ਸਮਾਨ ਉਹਨਾਂ ਕੀ ਖਰੀਦੋ ਜਿੰਨਾ ਕਿ ਤੁਸੀਂ ਲਿਆ ਸਕਦੇ ਹੋ ਤੇ ਉੱਥੇ ਕੋਈ ਕਿਤੇ ਵੀ ਜਿਹੜਾ